ਕਿਆ ਨਾਮ ਹੈ ਤੁਹਾਡਾ ਮੇਰਾ ਨਾਮ ਜਸਪ੍ਰੀਤ ਕੌਰ ਹੈ ਕਿਹੜਾ ਪਿੰਡ ਹੈ ਜੀ ਟੋਡਰਪੁਰ ਤੇ ਜਸਪ੍ਰੀਤ ਜੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬੰਦੀ ਬਣਾ ਕੇ ਡਕੈਤੀ ਕੀਤੀ ਹੈ ਇਹ ਪੂਰਾ ਮਾਮਲਾ ਹੋਇਆ ਜੀ ਜੀ ਆਲਮੋਸਟ 9 ਵਜੇ ਅਸੀਂ ਮੈਂ ਤਾਂ ਮੇਰੇ ਫਾਦਰ ਇਨ ਲਾ ਸੇ ਦੋਨੋਂ ਘਰ ਰਹਿੰਦੇ ਹਾਂ ਤੇ ਅਸੀਂ ਆਪਣਾ ਡਿਨਰ ਫਿਨਿਸ਼ ਕੀਤਾ ਆ ਤੇ ਮੇਰੀ ਸੇ ਥੋੜੀ ਠੀਕ ਨਹੀਂ ਸੀ ਮੈਂ ਉਸ ਦਿਨ ਜਲਦੀ ਆਪਣੇ ਰੂਮ ਚ ਸੌਣੇ ਚਲੀ ਗਈ ਤੇ ਡੈਡੀ ਟੀਵੀ ਦੇਖ ਰਹੇ ਸੀ ਲੌਬੀ ਵਿੱਚ ਬੈਠੇ ਨਾ ਤੇ ਮੈਂ ਡੈਡੀ ਨੂੰ ਪੁੱਛਿਆ ਕਿ ਤੁਸੀਂ ਟੀਵੀ ਆਫ ਕਰਨਾ ਹੈ ਕਿ ਮੈਂ ਚੱਲਦਾ ਰਹਿਣਾ ਕਹਿੰਦੇ ਮੈਂ ਦੇਖਣਾ ਤੇ ਮੈਂ ਸੌ ਚਲੀ ਗਈ ਆਪਣੇ ਮੈਂ ਰੂਮ ਚ ਗਈ ਆ ਵਾਸ਼ਰੂਮ ਗਈ ਆ ਦਨ ਟੈਬਲਟ ਲਈ ਆਪਣੀ ਤੇ ਉਸ ਤੋਂ ਬਾਅਦ ਹਜੇ ਮੈਂ ਸੁੱਤੀ ਨਹੀਂ ਸੀ ਬਸ ਆਪਣੇ ਬੈੱਡ ਤੇ ਬੈਠੀ ਸੀ ਤੇ ਬਹੁਤ ਜ਼ੋਰ ਨਾਲ ਆਵਾਜ਼ ਹੋਈ ਬਾਹਰ ਜਿੱਦਾਂ ਨਾ ਜਦੋਂ ਬਾਹਰ ਆਵਾਜ਼ ਹੋਈ ਤੇ ਮੈਨੂੰ ਲੱਗਾ ਕਿ ਮੇਰੇ ਫਾਦਰ ਇਨ ਲਾ ਗਿਰ ਗਏ ਆ ਕਿਉਂਕਿ ਬਜ਼ੁਰਗ ਆ ਤੇ ਮੈਨੂੰ ਲੱਗਾ ਉਹ ਗਿਰ ਗਏ ਆ ਹੈਨਾ ਤੇ ਮੈਂ ਕੁੰਡਾ ਜਦੋਂ ਖੋਲਿਆ ਡੈਡੀ ਨੂੰ ਆਵਾਜ਼ ਲਗਾਈ ਕਿ ਡੈਡੀ ਤੇ ਮੈਂ ਡੈਡੀ ਦੀ ਜਗ੍ਹਾ ਤਿੰਨ ਬੰਦੇ ਆਪਣੇ ਘਰ ਅੰਦਰ ਖੜੇ ਦੇਖਿਆ ਮੇਰੇ ਰੂਮ ਦੇ ਬਾਹਰ ਹੈ ਨਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕੁਝ ਕਹਿਣ ਦਾ ਮੌਕਾ ਹੀ ਨਹੀਂ ਦਿੱਤਾ ਉਹਨਾਂ ਨੇ ਬੱਸ ਮੇਰੇ ਤੇ ਅਟੈਕ ਸ਼ੁਰੂ ਕਰ ਦਿੱਤਾ ਆ ਤੇ ਡੈਡੀ ਜਦੋਂ ਉਹਨਾਂ ਨੇ ਮੇਰੇ ਤੇ ਅਟੈਕ ਸ਼ੁਰੂ ਕੀਤਾ ਡੈਡੀ ਬਾਹਰ ਭੱਜ ਗਏ ਕਿਉਂਕਿ ਗੇਟ ਤੋੜ ਦਿੱਤਾ ਸੀ ਉਹਨਾਂ ਨੇ ਡੈਡੀ ਬਾਹਰ ਭੱਜ ਗਏ ਡੈਡੀ ਮੇਰੇ ਨੇਬਰ ਸੈਦਰ ਸਾਡੇ ਰਿਲੇਟਿਵ ਸੀ ਆ ਤੇ ਉਹਨਾਂ ਨੂੰ ਬਲਾਂ ਚਲੇ ਗਏ ਉਹਨੇ ਮਿੰਟਾਂ ਦੇ ਵਿੱਚ ਉਹਨਾਂ ਨੇ ਮੇਰੀ ਬਹੁਤ ਕੁੱਟਮਾਰ ਕੀਤੀ ਆ ਕਿੰਨੇ ਜਾਣੇ ਸੀ ਮੈਂ ਤਿੰਨ ਜਾਨੇ ਸੀ ਉਹਨਾਂ ਨੇ ਆਪਣੇ ਪੂਰੇ ਫੇਸ ਪੈਕ ਕਿਤੇ ਹੋਏ ਸੀ ਹਥਿਆਰ ਵੀ ਸੀ ਉਹਨਾਂ ਦੇ ਕੋਲ ਇੱਕ ਕੋਈ ਰਵਲਵਰ ਸੀ ਇੱਕ ਕੋ ਦਾਤ ਸੀ ਲੰਬਾ ਜਿਹਾ ਤੇ ਇੱਕ ਕੋ ਡੰਡਾ ਸੀ ਡੰਡੇ ਵਾਲਾ ਤਾਂ ਲਗਾਤਾਰ ਮੇਰੇ ਮਾਰ ਰਿਹਾ ਸੀ ਓਕੇ ਤੇ ਉਹ ਕਹਿ ਰਹੇ ਸੀ ਕਿ ਤੁਹਾਡਾ ਕੈਸ਼ ਜੋ ਵੀ ਆ ਸਾਨੂੰ ਦੱਸੋ ਕਿੱਥੇ ਆ ਤੇ ਮੇਰੀ ਹਾਲਤ ਇਦਾਂ ਸੀ ਕਿ ਮੈਂ ਕੁਝ ਬੋਲਦੀ ਉੱਤੋਂ ਪਹਿਲਾਂ ਇੱਕ ਇੱਕ ਵਿੱਚੋਂ ਬੋਲਿਆ ਕਿ ਅਗਰ ਇਹ ਨਹੀਂ ਦੱਸ ਰਹੀ ਤਾਂ ਇਹਦੇ ਦਾਤ ਮਾਰੋ ਜਾਂ ਇਹਦੇ ਗੋਲੀ ਮਾਰ ਦਿਓ ਦੱਸੂਗੀ ਇਹ ਕੁਝ ਬਟ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਲਾਕਰਸ ਮੇਰੇ ਸਾਰੇ ਤੋੜ ਲਏ ਜਿਹੜਾ 3 ਮੇਰਾ ਉਹਨਾਂ ਨੇ 25 ਤੋਲੇ ਸੋਨਾ ਤੇ ਮੇਰਾ 6 ਲੱਖ ਕੈਸ਼ 2000 ਡਾਲਰ ਅਮਰੀਕਨ ਡਾਲਰ ਸੀ ਮੇਰੇ ਬ੍ਰਦਰ ਮੈਨੂੰ ਅ ਲਾਸਟ ਆਏ ਸੀ ਤੇ ਗਿਫਟ ਕਰਕੇ ਗਏ ਸੀ ਵੀ ਤੂੰ ਕੁਝ ਵੀ ਬਾਈ ਕਰ ਲੈ ਉਹ ਮੇਰਾ ਪਿਆਈ ਸੀ ਹਜੇ ਮੈਂ ਖਰਚ ਨਹੀਂ ਸੀ ਕੀਤਾ ਉਹ ਮੇਰਾ ਸਾਰਾ ਹੀ ਲੈ ਗਏ ਉਹ ਮੇਰਾ ਰੂਮ ਤੁਸੀਂ ਦੇਖ ਸਕਦੇ ਸਾਰਾ ਖਿਲਰਿਆ ਪਿਆ ਇਦਾਂ ਹੀ ਪੂਰੇ ਮੇਰੇ ਸੀਸੀਟੀਵੀ ਲੱਗੀ ਹੋਈ ਹੈ ਘਰ 'ਚ ਹਾਂਜੀ ਮੇਰੇ ਬਾਹਰ ਕੈਮਰੇ ਸਾਰੇ ਲੱਗੇ ਹੋਏ ਆ ਕਿਉਂ ਉਹਨਾਂ ਵਿੱਚ ਕੀ ਨਜ਼ਰ ਆ ਰਿਹਾ ਜੀ ਉਹਨਾਂ ਵਿੱਚ ਜਦੋਂ ਅਸੀਂ ਦੇਖਿਆ ਤੇ ਉਹਨਾਂ ਨੇ ਬਾਹਰੋਂ ਵਾਲ ਜਿਹੜੀ ਬਾਹਰਲੀ ਵਾਲ ਆ ਮੇਨ ਵਾਲ ਆ ਉਹਨਾਂ ਨੂੰ ਉਹ ਬਾਹਰੋਂ ਟੱਪ ਕੇ ਅੰਦਰ ਐਂਟਰ ਹੋਏ ਆ ਗੇਟ ਤੋਂ ਨਹੀਂ ਹੋਏ ਉਹਨੂੰ ਟੱਪੇ ਆ ਦੈਨ ਉਹਨਾਂ ਨੇ ਆ ਜਿਹੜਾ ਮੇਰਾ ਅੰਦਰਲਾ ਗੇਟ ਆ ਉਹ ਉਹਨਾਂ ਨੇ ਤੋੜ ਦਿੱਤਾ ਆ ਉਹਦੀ ਆਵਾਜ਼ ਸੁਣ ਕੇ ਮੈਂ ਬਾਹਰ ਨਿਕਲੀ ਆ ਫਰ ਉਹਨਾਂ ਨੇ ਮੇਰੇ ਤੇ ਅਟੈਕ ਕਰਤਾ ਬਿਲਕੁਲ ਦੇਖੀ ਤਾਂ ਕਿੰਨਾ ਕਿ ਨੁਕਸਾਨ ਹੈ ਕਿੰਨੇ ਕਿ ਲੱਖ ਦਾ ਨੁਕਸਾਨ ਹੈ 25 ਟੋਲੇ ਤੁਸੀਂ ਸੋਨਾ ਚਾਹ ਰਹੇ ਹੋ ਤਾਂ ਸਿੱਧਾ ਤੌਰ ਤੇ 25 ਲੱਖ ਦਾ 25 ਲੱਖ ਦਾ ਸੋਨਾ ਹੋ ਗਿਆ 6 ਲੱਖ ਕੈਸ਼ 2000 ਅਮਰੀਕਨ ਡਾਲਰ ਹਾਂ ਜੀ ਮਰ ਕਿੰਨਾ 35 ਕਿ ਰੱਖਦੇ ਕਰੀਬਾ ਹਾਂ ਜੀ ਇੰਨਾ ਹੀ ਸਮਝ ਲਓ ਸਿਸਟਰ ਉਹਨਾਂ ਨੇ ਬੰਦੀ ਬਣਾ ਲਿਆ ਸੀ ਕਿ ਕੁੱਟਮਾਰ ਕਰ ਹਾਂ ਜੀ ਮੈਨੂੰ ਬਸ ਕਮਰੇ ਚ ਬੰਦੀ ਬਣਾ ਲਿਆ ਸੀ ਉਹਨਾਂ ਨੇ ਮੈਨੂੰ ਉੱਥੋਂ ਹਿੱਲਣ ਨਹੀਂ ਦਿੱਤਾ ਲਗਾਤਾਰ ਤੁਸੀਂ ਦੇਖ ਸਕਦੇ ਆ ਮੇਰੇ ਕਿੱਦਾਂ ਉਹਨਾਂ ਨੇ ਮਾਰੀਆਂ ਆ ਆ ਹਿੱਲਣ ਲੋਸ ਕਿੱਥੇ ਸੀ ਉਹ ਦੋ ਸੋਰਾ ਸਾਲ ਉਹ ਭੱਜ ਗਏ ਸੀ ਤੇ ਡੈਡੀ ਨੂੰ ਭੱਜਣ ਦਾ ਮੌਕਾ ਮਿਲ ਗਿਆ ਉਹ ਗਵੰਡੀਆਂ ਨੂੰ ਲੈਣ ਚਲੇ ਗਏ ਜਿੱਦਾਂ ਨਾ ਕਿੰਨੀ ਕੀ ਦੇਰ ਰੁਕੇ ਕਿੰਨੀ ਕੀ ਦੇਰ ਕਰ ਚੁੱਕੇ ਉਹ ਆਈ ਥਿੰਕ 8-9 ਮਿੰਟ ਚ ਉਹਨਾਂ ਨੇ ਸਾਰਾ ਕੁਝ ਕਰ ਦਿੱਤਾ ਕਿਉਂਕਿ ਕੈਮਰੇ ਦੇ ਤੇ ਐਗਜ਼ੈਕਟ ਟਾਈਮ ਜਦੋਂ ਐਂਟਰ ਹੋਇਆ ਸਾਰਾ ਦਿਖ ਰਿਹਾ ਸਾਡੇ ਕੈਮਰੇਆਂ ਵਿੱਚ 9:00 ਵਜੇ ਤੋਂ ਉਸ ਟਾਈਮ 9:06 ਮਿੰਟ ਤੇ ਉਹ ਐਂਟਰ ਹੋਏ ਆ ਜੀ ਜਦੋਂ ਤੇ ਹਾਂਜੀ ਨਿਕਲੇ ਕਿੰਨੇ ਵਜੇ ਤੇ 9:13 ਮਿੰਟ ਤੇ ਉਹ ਚਲੇ ਗਏ ਆ ਮਤਲਬ ਕਿ 7 ਮਿੰਟਸ ਹਾਂਜੀ ਹਾਂਜੀ ਤੇ ਮੇਰੇ ਨੇਬਰਸ 9:00 ਵਜੇ ਆਈ ਥਿੰਕ 16 ਤੇ ਮੇਰੇ ਘਰ ਆਏ ਆ ਵੀ ਮੈਨੂੰ ਪ੍ਰੋਟੈਕਟ ਕਰਨ ਲਈ ਜਦੋਂ ਡੈਡੀ ਉਹਨਾਂ ਨੂੰ ਲੈਣ ਗਏ ਆ ਜਦ ਤੱਕ ਪਰੋ ਜਾ ਚੁੱਕੇ ਸੀ ਪੁਲਿਸ ਆਈ ਆ ਮੁਕੇ ਤੇ ਪੁਲਿਸ ਆਈ ਆ ਸਰਪੰਚ ਮਿੰਟ ਦੇ ਸਰਪੰਚ ਆਇਆ ਪੁਲਿਸ ਆਈ ਆ ਬਟ ਉਹ ਜਾ ਚੁੱਕੇ ਸੀ ਉਦੋਂ ਤੱਕ ਤਾਂ ਮੇਰੇ ਕਾਫੀ ਬੁਰੀ ਹਾਲਤ ਸੀ ਮੈਂ ਇਸ ਕੰਡੀਸ਼ਨ 'ਚ ਨਹੀਂ ਸੀ ਕਿ ਮੈਂ ਆਪਣਾ ਪ੍ਰੋਪਰ ਦੱਸ ਸਕਾਂ ਨਾ 16 ਸਾਲ ਦੀ ਕਿੰਨੀ ਕੇਜ ਆ ਜਿਹੜਾ ਵਿੱਚੁਰਕ ਨੇ ਉਹ 18 ਇਅਰ ਹੋਨੇ ਆ ਓਕੇ ਉਹਨਾਂ ਨਾਲ ਤਾਂ ਨਹੀਂ ਕੁਟਮਰਗੀ ਨਹੀਂ ਉਹ ਦੌੜ ਗਏ ਨਾ ਤੁਹਾਨੂੰ ਕਿ ਉਹਨਾਂ ਨੇ ਮੈਨੂੰ ਦੇਖ ਕੇ ਮੇਰੇ ਤੇ ਅਟੈਕ ਸ਼ੁਰੂ ਕਰਤਾ ਕੀ ਮੰਗ ਕਰਦੇ ਸੀ ਮੈਂ ਚਾਹੁੰਦੀ ਆ ਕਿ ਉਹ ਜੋ ਵੀ ਅੱਜ ਐਨੇ ਡੇਂਜਰਸ ਸਿਆ ਕਿ ਉਹਨਾਂ ਨੂੰ ਫੜਿਆ ਜਾਵੇ ਠੀਕ ਆ ਤੇ ਬਾਕੀ ਹੋਰ ਜਨਤਾ ਨੂੰ ਜਿੱਦਾਂ ਮੈਨੂੰ ਨੁਕਸਾਨ ਹੋਇਆ ਪਲੀਜ਼ ਅਦਾ ਕਿਸੇ ਨੂੰ ਨਾ ਹੋਵੇ ਮੈਂ ਇਹੀ ਅਪੀਲ ਕਰੂੰਗੀ ਕਿ ਪਲੀਜ਼ ਉਹਨਾਂ ਨੂੰ ਫੜਿਆ ਜਾਵੇ ਨੈਕਸਟ ਕਿਉਂਕਿ ਅੱਜ ਮੇਰੇ ਤੇ ਕੀਤਾ ਉਹਨਾਂ ਨੇ ਦੂਸਰਾ ਟਾਰਗੇਟ ਹੋਰ ਨੈਕਸਟ ਜ਼ਰੂਰ ਕਰੂਗੇ ਇਦਾਂ ਕਿਸੇ ਤੇ ਵੀ ਹੈਨਾ ਮੈਂ ਕਿਉਂਕਿ ਉਹ ਉਹਨਾਂ ਨੇ ਪ੍ਰੋਪਰ ਮੈਨੂੰ ਮਾਰਨੇ ਉਹਨਾਂ ਦੀ ਤੇਲ ਦੀ ਪਿੱਪੀ ਡੀਜ਼ਲ ਦੀ ਇੱਥੇ ਪਈ ਰਹਿ ਗਈ ਉਹ ਭੱਜ ਗਏ ਆ ਜੋ ਵੀ ਨਾਲ ਆ ਕੇ ਨਾਲ ਆਏ ਹੋਏ ਸੀ ਉਹ 7901 ਇਸ ਕੋਈ ਨੰਬਰ ਆ ਜਾ ਹੋਰ ਵੀ ਹੈਗਾ ਹਾਂਜੀ ਡੈਡੀ ਦਾ ਵੀ ਹੈਗਾ ਇਹਨਾਂ ਦੇ ਨਹੀਂ ਬਾਰਸਾ ਕੀ ਕਰਦਾ ਉਹ ਜਿਹੜਾ ਕੀ ਕਰਦਾ ਉਹ ਵਾਰ ਚਾਂਦ ਚਾਂਦੇ ਆ ਰਹੇ ਹੈ ਹਾਂ ਕੋਈ ਨਾ ਕਦਾ ਇੱਟਾ ਬਾਰ ਬਾਰ ਇੱਟਾ ਹੀ ਥੱਲੇ ਕੁਝ ਰੱਖ ਰਿਹਾ ਇੱਕ ਚੱਕ ਰਿਹਾ ਕੀ ਕਰ ਰਿਹਾ ਉੱਚਾ ਹੁਣ ਉਹ ਕੁਝ ਕਰਦਾ ਹੁਣ ਢੇੜ ਦੇ ਚੜਨ ਨੂੰ ਠੀਕ ਹੈ ਕੁਝ ਥੱਲੇ ਦਿੰਦਾ ਉਹਦੇ ਵਿੱਚ ਕੁਝ ਕਰਦਾ ਭਾਈ ਹੂੰ ਜਿਹੜੀਆਂ ਇਟਾਂ ਚੱਕਾ ਲੱਗਾ ਹੈ ਬਾਰ ਇਹਦੇ ਵਿੱਚ ਆਇ ਤੁਸ ਚੱਕੇ ਹੋ ਕਿਸਰੀਆਂ ਸੁਰੀਆਂ ਆਹ ਨਾ ਬਰੇ ਬਰੇ ਆ ਨਾਲ ਨਾਲ ਸਫਾਇਦੇ ਆਉਂਦੇ ਆ ਬੂਟੇ ਦੇ ਪਹਿਲਾਂ ਲੋਕੇ ਖੜ ਗਏ ਉੱਥੇ ਗੱਲੇ ਗੱਲਿਓਂਦੇ ਬੂਟੇ ਦੇ ਨਾਲ ਆਕਰ ਦੇ ਮੋਰਲੇ ਪਾਸੇ ਵੀ ਕੈਮਰਾ ਅੰਦਰ ਵੀ ਕੈਮਰਾ ਇੱਥੇ ਗੇਟ ਤੇ ਆ ਹੈਗਾ ਮੋਰਲੇ ਮੇਨ ਡੋਰ ਤੇ ਇਹ ਦਰਵਾਜ਼ੇ ਚ ਪਛਲੇ ਤੋਂ ਹੀ ਮੋਰੇ ਦਾ ਕਹਿੰਦਾ ਸਾਰਾ ਖੇਡਾ ਸਾਰਾ ਮੇਨ ਗੇਟ ਆ ਸਾਰਾ ਕੀਤਾ ਇਹ ਦਰਵਾਜ਼ੇ ਤੇ ਛੋੜੋ ਅੰਦਰ ਹੀ ਆ ਲੰਘਾਗੇ 200 ਚਲੇਗਾ ਦਰ ਤੋਂ ਚਲੇਗਾ ありがとうございます。 ਤਿੰਨ ਜਿੰਨੇ ਸੀ ਇਹ ਜੀ ਬਣੀ ਪਤਾ ਲੱਗਾ ਕਿੱਧਰੋਂ ਗਿਆ ਹੈ ਗਿਆ ਤਾਂ ਨਹੀਂ ਅੱਛਾ ਉਹ ਵੀ ਆਈ ਹੋਣੀ ਹੈ ਇਹ ਵੀ ਕੈਮਰੇ ਵੀਡੀਓ ਤੇ ਹੋਣੀ ਤੇ ਜਿਹੜੇ ਕੈਮਰੇ ਦਾ ਪੇਸ਼ਾਤ ਨਾਲ ਕੰਮ ਦੀ ਕੋਈ ਜ਼ਰੂਰਤ ਨਹੀਂ ਆਇਆ ਜਿਹੜੀ ਤੁਹਾਨੂੰ ਆਣੀ ਚਾਹੀਦੀ ਸੀ ਡੱਬੀ ਤੁਹਾਡੇ ਕੋਲ ਹੀ ਹੈ ਨਹੀਂ ਤੁਹਾਡੇ ਕੋਲ ਆ ਭਾਜੀ ਫੋਨ ਕੋ ਨਹੀਂ ਜੜਿਆ ਜੋ ਸਾਰਾ ਉਹਨਾਂ ਦਾ ਕੱਚ ਕਹਿੰਦੇ ਨੇ ਹੱਥੋਂ ਚੋਣਾ ਦੇ ਲੱਗੀ ਬੜੇ ਬੜੇ ਤੁਸੀਂ ਪਹਿਲਾਂ ਬੜੇ ਆ ਜਿਹੜਾ ਆ ਗਿਆ ਅੰਦਰੋਂ ਬਾਹਰ ਕਹਿੰਦੇ ਲੱਭਦੇ ਰਹੇ ਬਾਕੀ ਦੇਖ ਲੈ ਜਿੱਥੇ ਲੱਗੇ ਹਾਂ ਹਾਂਜੀ ਚੁੱਪ ਤਾਂ ਮੈਂ ਮੈਂ ਠੀਕ ਕਿਸੇ ਕਰਕੇ ਬੰਦ ਕਰਤਾ ਇਸੇ ਲਾ ਕੇ ਡੈਡੀ ਇੱਥੇ ਟੀਵੀ ਦੇਖ ਰਿਹਾ ਸੀ ਤੇ ਜਦੋਂ ਟੋਰ ਤੋੜਿਆ ਮੈਨੂੰ ਸੁਣੀ ਮੈਂ ਲਈ ਸ਼ਾਰਟਿੰਗ ਵੀ ਦੇਗੇ ਸੀ ਉੱਠੇ ਉਹਨੇ ਗਿੱਲ ਗਿਆ ਮੈਂ ਕਿ ਡੈਡੀ ਡੈਡੀ ਮੈਂ ਕਰ ਦਿਨੀ ਡੋਰ ਓਪਨ ਕਰ ਲਿਆ ਕਿਉਂਕਿ ਡੈਡੀ ਕੀ ਹੋਇਆ ਜਦੋਂ ਮੈਂ ਡੋਰ ਓਪਨ ਕਰਦੀ ਉਹ ਇਹਨਾਂ ਨੇ ਫਿਰ ਟੈਕ ਟਾੜ ਦਿੱਤਾ ਕਿ ਡੋਰ ਓਪਨ ਹੀ ਨਹੀਂ ਹੋ ਰਿਹਾ ਫਿਰ ਜਦੋਂ ਹਨਾ ਨਹੀਂ ਖੁੱਲ ਰਹੀ ਆਜੋ ਆਜੋ ਕੋਸਰਾ ਪਾ ਛੱਡ ਦਿਓ ਲੈ ਮੈਂ ਚੁੱਕਾਂ ਰਿਹਾ ਚੁੱਕਾਂ ਜੀ ਬੱਬਾ ਇਧਰ ਆ ਲੋ ਮੈਂ ਆਪਣਾ ਸਾਹ No ਦਾ ਸਿਰ ਵੀ ਬਾਹਰ ਕੋ ਇੱਥੇ ਅੱਛਾ ਜੀ ਅੱਛਾ ਤੁਸੀਂ ਤਾਂ ਅੰਦਰ ਆਂ ਨਹੀਂ ਆਉਗੇ ਅੱਛਾ ਜੀ ਹੋ ਗਿਆ ਹੁਣ ਤਾਂ ਲੈ ਕੇ ਵਿਚਾਰਿਆ ਪਹਿਲੀ ਪਰੀ ਦੋ ਦਿਨ ਹੀ ਤੇ ਨਾ ਕੋਈ ਕਿਸੇ ਵਜਹ ਤੇ ਐਂਟਰ ਹੋਇਆ ਸੀ ਦੇਖ ਕੇ ਕੈਮਰੇ ਚ ਟਾਈਮ ਲੱਗ ਗਿਆ ਬਾਅਦ ਤੇ ਡੈਡੀ ਅੱਛਾ ਡਿਗਰੀ ਕਰ ਸੀ ਤੇ ਮੈਨੂੰ ਸੇ ਟੈਕਨੀਕੀ ਕਰਦੇ ਮੈਂ ਫਰੀ ਲਾਬਰੈਂਟ ਆ ਮੰਨਦਾ ਸੀ ਕਿ ਮੈਂ ਕਿਹ ਚਲੂਗਾ ਇਸ ਜਗ੍ਹਾ ਤੇ ਰਸਤਾ ਲੱਭਣਾ तो जब वहाँ से आई तो गो गो। मेरे माइंड से आया कि मेरे फादर ने <देखे> तो वो स्लिप कर दिया था बैग को उनसे लगाया। अच्छा, ये बातें लगा है इधर? नहीं तोड़े यार सुनो। आपने लाई मुझकी? ये तो आपको लादी था ठीक है बजे लो आपको लादी थी तोरी कारणों। यानी आप रजनी लगाई था? यानी आप रजनी ने क्या? नही ਮੇਰਾ ਨਾਮ ਸੁਤਨਾਮ ਸਿੰਘ ਜੀ ਸੁਤਨਾਮ ਸਿੰਘ ਜੀ ਕਿਹੜਾ ਪਿੰਡ ਹੈ ਜੀ ਆਪਣਾ ਪਿੰਡ ਉਡਰਪੁਰ ਜੀ ਕੀ ਪਿੰਡ ਦੇ ਵਿੱਚ ਰਿਕਾਰਡ ਹੋਇਆ ਇੱਕ ਘਰ ਤੇ ਡੱਕਾ ਵੱਜਿਆ ਕਾਂ ਬੰਦੀ ਬਣਾ ਕੇ ਕੁੱਟਮਾਰ ਕਰਕੇ ਕਾਂਟ ਇਦਾਂ ਹੋਇਆ ਜੀ ਜਿੱਦਾਂ ਅਸੀਂ ਤਾਂ ਆਪਣੇ ਘਰ ਹੀ ਸੀਗੇ ਜਿੱਦਾਂ ਚਾਚੇ ਹੁਣੇ ਗਏ ਇਧਰੋਂ ਜਾਣੀ ਦੌੜੇ ਗਏ ਪੈਰੀ ਜੁੱਤੀ ਵੀ ਹੈ ਨਹੀਂ ਸੀ ਉਹਨਾਂ ਦੇ ਤਾਂ ਉਹਨੇ ਜਾ ਕੇ ਸਾਨੂੰ ਦੱਸਿਆ ਵੀ ਜਿੱਦਾਂ ਵੀ ਜੋਤੀ ਨੂੰ ਕੁੱਟ ਰਹੇ ਆ ਤੇ ਤਿੰਨ ਜਣੇ ਸਾਡੇ ਚੋਰੀ ਕਰਨ ਆ ਗਏ ਤੇ ਜਦੋਂ ਅਸੀਂ ਜਿੱਦਾਂ ਸੋਣੀ ਅਸੀਂ ਸਾਰੇ ਜਣੇ ਦੌੜ ਕੇ ਆ ਗਏ ਇੱਥੇ ਸਾਡੇ ਆਉਂਦਿਆਂ ਨੂੰ ਜਾਣੀ ਦੌੜ ਚੁੱਕੇ ਸੀ ਪਰ ਜੋਤੀ ਦੀ ਕੁੱਟਮਾਰ ਬਹੁਤ ਹੋਈ ਹੋਈ ਸੀ ਜਿੱਦਾਂ ਡੰਡੇ ਮਾਰਿਓ ਸੀ ਜਿੱਦਾਂ ਉਹਨੂੰ ਆ ਕੇ ਪੁੱਛਿਆ ਤਾਂ ਬਹੁਤ ਬੌਂਦਲੀ ਸੀ ਕਹਿੰਦੀ ਉਹਨਾਂ ਕੋਲਸਾ ਲਸਾਗਾ ਭਈ ਹਸਿਆਰ ਸੀਗੇ ਭਈ ਉਹ ਕਹਿੰਦੀ ਸੀ ਵੀ ਜੇ ਨਹੀਂ ਦੱਸ ਦੇਤਾ ਤੇ ਤੇਰੇ ਹੱਥਾ ਫੜਦਾਂ ਨਹੀਂ ਜਾਂ ਤੇਰੇ ਗੋਲੀ ਮਾਰਦਣੇ ਤੇ ਜਿੱਥੇ ਜਿੱਥੇ ਹਾਕਾ ਉਹ ਕਹਿੰਦੀ ਵੀ ਮੈਨੂੰ ਕੁੱਟੋ ਨਾ ਜਿਹੜਾ ਸਮਾਨ ਇੱਥੋਂ ਚੱਕ ਲੋ ਤੁਸੀਂ ਇੱਥੇ ਪਿਆ ਵਿੱਚੀ ਸੋਨਾ ਸਿਕਾ ਕਾਫੀ ਹੋ ਲੈ ਗਏ ਆ ਤੇ ਕੈਚ ਸਿਕਾ ਡਾਲਰ ਸਿਕਾ ਬਾਹਰਲੇ ਕਾਕਾ ਆਏ ਸੀ ਬਾਹਰੋਂ ਬਜ਼ੁਰਗ ਕਿ ਸਭ ਤੋਂ ਅਹਿਮ ਗੱਲ ਆ ਕਿ ਉਹ ਨਾਲ ਇੱਕ ਤੇਲ ਲੈ ਕੇ ਆਏ ਹੋ ਹਾਂ ਇੱਕ ਤੇਲ ਦੀ ਪੀਪੀ ਉਹਨਾਂ ਦੀ ਇੱਥੇ ਪਈ ਆ ਡੀਜਲ ਇਹਦੇ ਬਜ਼ੁਰਗ ਦਾ ਨਾਮ ਨਿਕਲ ਤਾਂ ਹੋ ਸਕਦਾ ਹੋ ਸਕਦਾ ਸੀ ਹਾਂ ਅੱਗ ਵੀ ਲੱਗ ਸਕਦੀ ਸੀ ਹਾਂਜੀ ਬਹੁਤ ਖਤਰਾ ਸਿਕਾ ਜੀ ਹਿਸਾਬ ਦਾ ਉਹਨਾਂ ਦਾ ਪਤਾ ਨਹੀਂ ਕੀ ਮਾਈਂਡ ਦੇ ਵਿੱਚ ਲੱਗਿਆ ਪਤਾ ਸਰਦਾਰ ਸੀ ਮੁੰਡੇ ਦੇ ਮੋਨੇ ਸੀ ਨਹੀਂ ਜੀ ਉਹਨਾਂ ਨੇ ਮੂੰਹ ਬੰਨਿਓ ਸੀ ਉਹ ਤਾਂ ਮੋਨੇ ਸੀਗੇ ਸ਼ਾਇਦ ਮੂੰਹ ਬੰਨਿਓ ਸੀ ਅੱਖਾਂ ਹੀ ਕਹਿੰਦੇ ਦਿੱਸਦੀਆਂ ਸੀ ਅਸੀਂ ਤਾਂ ਦੇਖੇ ਨਹੀਂ ਇਹਨਾਂ ਦੇ ਦੱਸਣ ਦੇ ਮੁਤਾਬਕ ਪੀਓ ਐ ਦੱਸ ਕੀ ਛੋਟੀ ਉਮਰ ਦੇ ਸੀ ਬਾਲੀ ਪੁਲਿਸ ਕੀ ਕਹਿ ਰਹੀ ਹੈ ਜੀ ਪੁਲਸ ਤਾਂ ਕਹਿੰਦੇ ਆ ਵੀ ਅਸੀਂ ਹੁਣ ਆਪਣੀ ਕਾਰਵਾਈ ਪੂਰੀ ਕਰ ਰਹੇ ਆਂ ਪੇ ਛੇਤੀ ਤੋਂ ਛੇਤੀ ਅਸੀਂ ਫੜ ਲਵਾਂਗੇ ਬੰਦਿਆਂ ਨੂੰ ਬਾਕੀ ਹੁਣ ਦੇਖੋ ਜਿੱਦਾਂ ਵੀ ਹੁੰਦਾ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਟੋਟਲਪੁਰ ਦੇ ਵਿੱਚ ਇੱਕ ਜਿਹੜੀ ਹੈਗੀ ਖੋਜ ਉਹਦੇ ਸਬੰਧ ਦੇ ਵਿੱਚ ਅਸੀਂ ਆਏ ਸੀਗੇ ਮੈਂ ਤੇ ਐਸ ਐਚਓ ਮੇਟੀਆਂ ਨਾਲ ਆਏ ਸੀਗੇ ਤੇ ਮੌਕਾ ਸੀ ਦੇਖਿਆ ਆ ਵੈਰੀਫਾਈ ਕਰ ਰਹੇ ਆਗੇ ਕੈਮਰੇ ਵਗੈਰਾ ਚੈੱਕ ਕਰਾਂਗੇ ਤੇ ਜੋ ਵੀ ਪ੍ਰੋਸੀਜਰ ਤੇ ਇਸ ਕਰਨ ਵਾਸਤੇ ਬਣੂਗਾ ਤੇ ਉਹ ਕਰਾਂਗੇ ਮਕਦਮਾ ਵੀ ਦਰਜ ਕਰਾਂਗੇ ਇਹ ਗੁਰਦੀਪ ਸਿੰਘ ਉਹਨਾਂ ਦਾ ਘਰ ਹੈਗਾ ਆ ਇੰਟੂਡਰਪੁਰ ਦੇ ਵਿੱਚ ਤੇ ਕਰੀਬ ਇਹਨਾਂ ਦੀ 78 ਸਾਲ ਉਮਰ ਹੈਗੀ ਆ ਤੇ ਇੱਕ ਇਹਨਾਂ ਦੀ ਨੂੰਹ ਹੈਗੀ ਆ ਬੇਟਾ ਇਹਨਾਂ ਦਾ ਅਮਰੀਕਾ ਗਿਆ ਹੋਇਆ ਨੂ ਜਸਪ੍ਰੀਤ ਕੌਰ ਉਹ ਇੱਥੇ ਘਰ ਦੇ ਵਿੱਚ ਪ੍ਰੈਜ਼ੈਂਟ ਸੀਗੇ ਦੋਨੋਂ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਤਿੰਨ ਨੌਜਵਾਨ ਆਏ ਆ ਜਿਨ੍ਹਾਂ ਨੇ ਲੱਕੜ ਦਾ ਦਰਵਾਜ਼ਾ ਜਿਹੜਾ ਮੇਨ ਗੇਟ ਸੀਗਾ ਨਾਲ ਦਾ ਦਰਵਾਜ਼ਾ ਉਹ ਤੋੜ ਕੇ ਅੰਦਰ ਐਂਟਰ ਕੀਤੇ ਆ ਤੇ ਅੰਦਰ ਐਂਟਰ ਕਰਕੇ ਜਿਹੜਾ ਹੈਗਾ ਇਹ ਸਮਾਨ ਜਿਹੜਾ ਇੱਕ ਕਰੀਬ 25 ਕਿਤੋਲੇ ਸੋਨਾ ਕਹਿੰਦੇ ਆ ਇਹ ਜਿਨ੍ਹਾਂ ਦੇ ਗਹਿਣੇ ਸੀਗੇ ਸੋਨੇ ਦੇ ਤੇ 5 ਲੱਖ ਰੁਪਇਆ ਕੈਸ਼ ਸੀਗਾ ਤੇ 2 ਕੋ ਹਜ਼ਾਰੇ ਜਿਹੜੇ ਅਮਰੀਕਨ ਡਾਲਰ ਸੀਗੇ ਉਹ ਜਿਹੜੇ ਹੈਗੇ ਇਹਨਾਂ ਕੋਲ ਖੋ ਕੇ ਲੈ ਗਏ ਹੈਗੇ ਆ ਤੇ ਵੀਰੇ ਤਿੰਨ ਨੌਜਵਾਨ ਸੀਗੇ ਉਹਨਾਂ ਦੇ ਮੂੰਹ ਟੱਕੀ ਹੋਈ ਸੀਗੇ ਅਸੀਂ ਜੋ ਵੀ ਇਹਨਾਂ ਸਟੇਟਮੈਂਟ ਲਿਖ ਕੇ ਤੇ ਕਾਰਵਾਈ ਕਰਾਂਗੇ ਕਾਰਵਾਈ ਕਰਕੇ ਟ੍ਰੇਸ ਕਰਾਂਗੇ ਸਰ ਇੱਕ ਵੇਖਣਾ ਆ ਪਹਿਲੀ ਤੇਰੀ ਮਾਮਲੇ ਚ ਕਿ ਉਹ ਨਾਲ ਇੱਕ ਤੇਲ ਦੀ ਪੀਪੀ ਲੈ ਕੇ ਆਇਆ ਹੋ ਜੀ ਜਿਹੜੇ ਵੀ ਟੱਕ ਮਾਰਨ ਐ ਸੀ ਜਾਂ ਲੁੱਟ ਕਰਨ ਐ ਸੀ ਹਾਂ ਇਹ ਇਹ ਵੀ ਅਸੀਂ ਦੇਖੀ ਹੈਗੀ ਆ ਵੀ ਤੇਲ ਦੀ ਪੀਪੀ ਇਹਨਾਂ ਦੇ ਕੋਲ ਹੈਗੀ ਸੀਗੀ ਹੁਣ ਪਈ ਹੋਈ ਹੈਗੀ ਇੱਥੇ ਮੌਕੇ ਤੇ ਇਹ ਵੀ ਆਪਾਂ ਵੈਰੀਫਾਈ ਕਰਾਂਗੇ ਵੀ ਕਾਦੇ ਵਾਸਤੇ ਲੈ ਕੇ ਆਏ ਸੀਗੇ ਕੀ ਸੀਗਾ ਇਹ ਪੰਜਾਬੀ ਬੋਲਦੇ ਸੀਗੇ ਜਿਹੜੇ ਇਹਨਾਂ ਦੇ ਐਨ ਦੇ ਮੁਤਾਬਕ ਜਿਹਨਾਂ ਨੂੰ ਅਜੇ ਹਾਂ ਸਗੇ ਪੰਜਾਬੀ ਬੋਲਦੇ ਸੀਗੇ ਪਰਿਵਾਰ ਨੂੰ ਕਿਸੇ ਤੇ ਸ਼ੱਕ ਵਗਾਰਾ ਹੋਵੇ ਜਾਂ ਕਿਸੇ ਨੇ ਪਹਿਲਾਂ ਕੋਈ ਰਕੀ ਵਗਾਰਾ ਕੀਤੀ ਹੋਵੇ ਇਹਨਾਂ ਦੇ ਨਹੀਂ ਅਜੇ ਆਏ ਆ ਜਸਟ ਆਏ ਆ ਜੋ ਵੀ ਇੰਟੀਮੀਸ਼ਨ ਆਕੇ ਤੋਂ ਆਕੇ ਸਾਨੂੰ ਪ੍ਰੋਸੈਸ ਮਦ ਉਹਨੂੰ ਮਿਲੂਗੀ ਸਾਨੂੰ ਅਸੀਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ